ਇਹਦੇ ਵਿੱਚੋਂ ਹੀ ਪੋਥੀਆਂ ਸਾਹਿਬ ਨਿਕਲੀਆਂ ਨੇ, ਗੁਟਕਾ ਸਾਹਿਬ ਨਿਕਲੇ ਨੇ ਯਾਰ, ਰੁਮਾਲਾ ਸਾਹਿਬ ਨੇ ਜੀ। ਆਹ ਦੇਖੋ, ਆਹ ਕਛਹਿਰਾ ਪਿਆ ਇਹਦਾ, ਆਹ ਰੁਮਾਲਾ ਸਾਹਿਬ ਨੇ ਜੀ, ਰੁਮਾਲਾ ਸਾਹਿਬ ਦੇ ਵਿੱਚ ਹੀ ਕਛਹਿਰਾ ਪਿਆ ਆ, ਤੁਸੀਂ ਦੇਖ ਸਕਦੇ ਹੋ।
ਪੋਥੀਆਂ ਕਿੱਧਰ ਗਈਆਂ?
ਆਹ ਰੁਮਾਲਾ ਸਾਹਿਬ, ਪੋਥੀ ਸਾਹਿਬ ਉਹਨੇ ਚੱਕ ਲਈ ਤੇ ਇਹ ਕਛਹਿਰਾ ਵੀ ਇਹ ਨਹੀਂ ਹੈਗਾ ਵੀ ਕਦੇ ਯੂਜ਼ ਨਹੀਂ ਕਰਿਆ, ਦੇਖ ਲਓ।
ਜਿਹੜੇ ਇੱਧਰੋਂ ਚੱਕੇ।
ਆਹ ਮਹਾਰਾਜ ਦੇ ਆਸਣ ਵਾਲੇ ਕੱਪੜੇ ਨੇ ਵਿੱਚ ਇਹਦੇ ਆਪਣੇ। ਪਰਾਂ ਹੋ ਜਾਓ ਯਾਰ ਤੁਸੀਂ ਸਾਈਡ ਹੋ ਜਾਓ, ਵੀਡੀਓ ਬਣਾ ਰਹੇ ਨੇ।
ਆਹ ਇਹਦੀਆਂ ਆਪਦੀਆਂ ਰਜਾਈਆਂ ਨੇ ਯਾਰ, ਆ ਮੈਲੀਆਂ ਰਜਾਈਆਂ।
ਆਹ ਦੇਖੋ। ਆਹ ਫੜੋ ਮਾੜਾ ਇਹਨੂੰ, ਫੜੋ।
ਛੱਡ ਛੱਡ ਦੇ, ਛੱਡ ਦੇ।
ਮਹਾਰਾਜ ਦੀਆਂ ਪਲਕਾਂ ਨੇ, ਮਹਾਰਾਜ ਦੇ ਵਸਤਰ ਨੇ, ਸਾਰੇ ਸਾਰੇ ਵਸਤਰ ਨੇ ਇੱਥੇ ਮਹਾਰਾਜ ਦੇ ਇਹਦੇ ਵਿੱਚ। ਤੇ ਅਸੀਂ ਨੇ ਖੋਲਿਆ ਵੀ ਹੈ ਚੰਗੀ ਤਰ੍ਹਾਂ, ਹੁਣ ਕੱਢ ਕੇ ਦਿਖਾ ਸਕਦੇ ਹਾਂ, ਮਹਾਰਾਜ ਦੇ ਵਸਤਰ ਨੇ ਸਾਰੇ।
ਉਹਦੀਆਂ ਆਪਣੀਆਂ ਰਜਾਈਆਂ
ਫਿਰ
ਆਪ ਵਰਤੋਂ ਵਾਲੀ।
ਪਾਲਕੀ ਸਾਹਿਬ ਆ ਗਈ।
ਆਹ ਬਾਥਰੂਮ ਇੱਧਰ ਨਾਲੇ
ਨਾਲੇ ਬਾਬਾ ਜੀ ਇੱਧਰ, ਸਰਦਾਰ ਸਾਹਿਬ।
ਇੱਕ ਮਿੰਟ ਮਹਾਰਾਜ, ਇੱਕ ਮਿੰਟ। ਇਹ ਲੈਟਰਿਨ ਬਾਥਰੂਮ ਆਈ ਇੱਧਰ ਇਹਦਾ। ਇਹ ਸੱਚਖੰਡ ਦੇ ਉੱਤੇ ਬਣਿਆ ਹੋਇਆ ਜੀ, ਇਹ ਤਾਂ ਦਰਬਾਰ ਦੇ ਉੱਤੇ ਜੀ। ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁਟਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ। ਗੱਲ ਕਰਨ ਆਏ, ਸਿੰਘਾਂ ਦੇ ਹੱਥੀ ਪੈ ਗਿਆ ਸੀ ਕਿ ਵੀ ਗੱਲ ਕੀ ਆ, ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ? ਤੇ ਜਦੋਂ ਅੰਦਰ ਗਏ, ਸੱਚਖੰਡ ਦੇ ਲਵੇ ਚੱਪਲਾਂ ਨਾਲ ਇਹਦੇ ਕਮਰੇ 'ਚ, ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ, ਤੇ ਦਰਬਾਰ ਜਿਹੜਾ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ। ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ, ਕੋਈ ਵੀ ਪੱਖਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਕੁਝ ਵੀ ਜੀ। ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ ਨੇ ਇਹਨੇ। ਉਸ ਤੋਂ ਬਾਅਦ ਇਹਦੇ ਜਿਹੜੇ ਬੈੱਡਾਂ ਤੇ ਸੋ ਰਿਹਾ ਸੀ, ਉਹ ਬੈੱਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ, ਚੱਪਲਾਂ ਵੀ ਨਿਕਲੀਆਂ ਨੇ। ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ। 200 ਤੋਂ 300 ਪਲੱਸ ਨਿਤਨੇਮ ਦੀਆਂ ਪੋਥੀਆਂ ਤੀਆਂ ਜੀ, 100 ਤੋਂ ਪਲੱਸ ਪੋਥੀ ਅੰਮ੍ਰਿਤਬਾਣੀ ਦੀਆਂ ਤੀਆਂ ਜੀ। ਸੁਖਮਨੀ ਸਾਹਿਬ ਦੇ ਵੀ ਮੇਰੇ ਖਿਆਲ ਵੀ 100 ਤੋਂ ਪਲੱਸ ਹੈਗੀਆਂ ਤੀਆਂ, ਵੀ ਟੋਟਲ 300 400 ਪੋਥੀ ਤਾਂ ਪੋਥੀ ਸਾਹਿਬ ਤੀ ਤੇ ਘੱਟੋ ਘੱਟ 150 ਦੇ 100 ਦੇ ਕਰੀਬ ਭਾਗ ਨੇ ਜੀ। ਕੋਈ ਦਸਮ ਦਾ ਭਾਗ ਆ, ਕੋਈ ਪਹਿਲੀ ਪੋਥੀ ਆ ਮਹਾਰਾਜ ਦਾ, ਕੋਈ ਦੂਸਰੀ ਪੋਥੀ ਆ ਮਹਾਰਾਜ ਦੀ।
ਜਿਹੜਾ ਵਾ ਸਿਸਟਮ ਉੱਥੇ ਰਿਹਾਇਸ਼ ਆ, ਉੱਥੇ ਹੀ ਉਹਨਾਂ ਦਾ ਆਪਣਾ ਵਾ, ਨਾਲ ਹੀ ਸੁਖਾਸਨ ਬਣਿਆ ਹੋਇਆ, ਜਾਂ ਕੋਈ ਮਤਲਬ ਠੀਕ ਨਹੀਂ ਹੈ ਸਿਸਟਮ। ਹਾਂਜੀ, ਜਾਂ ਤੇ ਉੱਥੇ ਸੁਖਾਸਨ ਹੀ ਹੋਵੇ ਜਾਂ ਫਿਰ ਰਿਹਾਇਸ਼ ਹੋਵੇ, ਇੱਕ ਚੀਜ਼ ਹੋਣੀ ਚਾਹੀਦੀ ਆ। ਸੋ ਉੱਥੇ ਰਿਹਾਇਸ਼ ਵੀ ਸੀ, ਥੱਲੇ ਮਹਾਰਾਜ ਦਾ ਪ੍ਰਕਾਸ਼ ਵੀ ਆ, ਜੋ ਠੀਕ ਨਹੀਂ ਸੀ ਲੱਗਾ, ਇਸ ਲਈ ਅਸੀਂ ਸਾਰੇ ਸਰੂਪ ਜਿਹੜੇ ਮਹਾਰਾਜ ਦੇ ਪੰਜ ਸਰੂਪ ਇੱਥੋਂ ਸਾਨੂੰ ਮਿਲੇ ਆ, ਉਹ ਅਸੀਂ ਦੁੱਖ ਨਿਵਾਰਨ ਸਾਹਿਬ ਲੈ ਕੇ ਚੱਲੇ।